ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਸਾਖੀ ਪੀਰ ਬੁੱਧੂ ਸ਼ਾਹ ਨੇ ਗੁਰੂ ਜੀ ਦੇ ਦਰਸ਼ਨ ਕਰਨੇ। ਮੁਗਲਾਂ ਦੀ ਹਕੂਮਤ ਹੋਣ ਕਰਕੇ ਮੁਸਲਮਾਨ ਫਕੀਰ ਬਹੁਤ ਸਨ। ਉਹਨਾਂ ਫਕੀਰਾਂ ਵਿੱਚੋਂ ਬਹੁ ਗਿਣਤੀ ਤਾਂ ਰੋਟੀਆਂ ਖਾਣ ਵਾਲਿਆਂ ਦੀ ਸੀ ਤੇ ਥੋੜ੍ਹੀ ਗਿਣਤੀ ਦੇ ਫਕੀਰ ਸਨ ਜੋ ਸੱਚੀ ਖੁਦਾ ਦੀ ਭਗਤੀ ਕਰਨ ਵਾਲੇ ਤੇ ਦੁਨੀਆ ਨੂੰ ਖੁਦਾ ਰੂਪ ਸਮਝਣ ਵਾਲੇ ਸਨ। ਨੇਕ ਫਕੀਰਾਂ ਵਿੱਚ ਬੁੱਧੂ ਸ਼ਾਹ ਸਢੌਰੇ ਦਾ ਵਸਨੀਕ ਸੀ। ਇਸ ਦੀ ਮਾਲੀ ਹਾਲਤ ਬਹੁਤ ਚੰਗੀ ਸੀ, ਕਿਉਂਕਿ ਇਹ ਇੱਕ ਤਕੜਾ ਜਾਗੀਰਦਾਰ ਸੀ। ਇਸ ਦੇ ਨਾਲ ਬਹੁਤ ਸਾਰੇ ਚੇਲੇ ਮੁਰੀਦ ਰਹਿੰਦੇ ਸਨ, ਜੋ ਬਹੁਤ ਬਲੀ ਤੇ ਸੂਰਮੇ ਲੜਾਕੇ ਸਨ। ਆਪਣੀ ਜਾਗੀਰ ਦੀ ਰਾਖੀ ਬਦਲੇ ਇਸਨੇ ਚੇਲਿਆਂ ਦੀ ਹੀ ਸੈਨਾ ਰੱਖੀ ਹੋਈ ਸੀ। ਬੁੱਧੂ ਸ਼ਾਹ ਨੂੰ ਪਤਾ ਲੱਗਾ ਕਿ ਸਤਿਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਉੱਤੇ ਉਹਨਾਂ ਦਾ ਦਸਵਾਂ ਰੂਪ ਸਤਿਗੁਰੂ ਗੋਬਿੰਦ ਸਿੰਘ ਜੀ ਬੈਠੇ ਹਨ, ਜਿਨ੍ਹਾਂ ਦੇ ਪਾਸ ਬਰਕਤਾਂ ਤੇ ਰਿੱਧੀਆਂ ਸਿੱਧੀਆਂ ਉਸੇ ਤਰ੍ਹਾਂ ਹਨ ਜਿਵੇਂ ਸਤਿਗੁਰੂ ਨਾਨਕ ਦੇਵ ਜੀ ਦੇ ਪਾਸ ਸਨ। ਉਹ ਗੁਰੂ ਘਰ ਦਾ ਸ਼ਰਧਾਲੂ ਸੀ, ਕਿਉਂਕਿ ਸਤਿਗੁਰਾਂ ਦੇ ਸਿਧਾਂਤ ਜਗਤ ਜੀਵਾਂ ਦੇ ਭਲੇ ਵਾਸਤੇ ਸਨ। ਪਿਆਰ, ਲੋਕ ਸੇਵਾ, ਪਰਮਾਤਮਾ ਦਾ ਸਿਮਰਨ, ਪਰਮਾਤਮਾ ਤੋਂ ਬਿਨਾਂ ਦੇਵੀ ਦੇਵਤਿਆਂ ਨੂੰ ਨਾ ਮੰਨਣਾ, ਹੋਰ ਪ੍ਰਾਣੀ ਨਾਲ ਹਿੱਤ ਕਰਨਾ ਗੁਰਮਤਿ ਦੇ ਕੁਝ ਮੁਖੀ ਅਸੂਲ ਸਨ। ਬੁੱਧੂ ਸ਼ਾਹ ਮਜ਼ਹਬੀ ਮੁਤਅੱਸਬ ਆਦਮੀ ਨਹੀਂ ਸੀ। ਉਹ ਹਿੰਦੂ ਪਰਜਾ ਨਾਲ ਵੀ ਬਹੁਤ ਪ੍ਰੇਮ ਕਰਦਾ ਸੀ। ਉਸ ਦੇ ਹੱਥੋਂ ਜਾਂ ਉਸ ਦੀ ਜ਼ਬਾਨੋਂ ਕਦੇ ਕਿਸੇ ਹਿੰਦੂ ਨਾਰੀ ਪੁਰਖ ਨੂੰ ਕੋਈ ਦੁੱਖ ਨਹੀਂ ਸੀ ਮਿਲਿਆ। ਉਹ ਬਹੁਤ ਹੀ ਨੇਕ ਖੁਦਾ ਦਾ ਬੰਦਾ ਸੀ। ਰਾਤ ਦਿਨੇ ਭਗਤੀ ਕਰਦਾ ਰਹਿੰਦਾ ਸੀ। ਪੀਰ ਬੁੱਧੂ ਸ਼ਾਹ ਨੂੰ ਪਤਾ ਲੱਗਾ ਸਤਿਗੁਰੂ ਜੀ ਉਹਦੇ ਨੇੜੇ ਹੀ ਆ ਰਹੇ ਹਨ, ਕਿਉਂਕਿ ਸਢੌਰਾ ਨਾਹਨ ਦੇ ਨੇੜੇ ਹੀ ਜ਼ਿਲ੍ਹਾ ਅੰਬਾਲਾ ਵਿੱਚ ਹੈ। ਉਹ ਮੁਰੀਦਾਂ ਨੂੰ ਨਾਲ ਲੈ ਕੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਸਢੌਰੇ ਤੋਂ ਚੱਲ ਪਿਆ। ਬੜੀ ਤਾਂਘ ਨਾਲ ਉਹ ਪੌਂਟੇ ਪੁੱਜਾ। ਅੱਗੇ ਸਤਿਗੁਰੂ ਜੀ ਸਬੱਬ ਨਾਲ ਜਮਨਾ ਕਿਨਾਰੇ ਖਲੋਤੇ ਹੋਏ ਜਮਨਾ ਦੀਆਂ ਰੰਗ ਬਰੰਗੀਆਂ ਲਹਿਰਾਂ ਵੱਲ ਵੇਖ ਰਹੇ ਸਨ। ਪੀਰ ਜੀ ਨੇ ਨਮਸਕਾਰ ਕੀਤੀ। ਸਤਿਗੁਰੂ ਜੀ ਨੇ ਅੱਗੋਂ ਪ੍ਰਸੰਨਤਾ ਨਾਲ ਬਚਨ ਕੀਤਾ, ਆਓ ਪਿਆਰਿਓ, ਚਿਰਾਂ ਦੇ ਵਿਛੜੇ ਸਬੱਬ ਨਾਲ ਮਿਲੇ ਹਾਂ। ਪਿਆਰ ਅਮਰ ਹੈ, ਇਸ ਦਾ ਅੰਤ ਜੀਵਨ ਦੇ ਬਦਲਣ ਨਾਲ ਵੀ ਨਹੀਂ ਹੁੰਦਾ। ਪੀਰ ਬੁੱਧੂ ਸ਼ਾਹ ਇਸ ਭਾਵ ਨੂੰ ਸਮਝ ਗਿਆ, ਪਰ ਉਹਦੇ ਮੁਰੀਦ ਨਾ ਸਮਝੇ। ਉਹਨਾਂ ਦਾ ਗਿਆਨ ਥੋੜ੍ਹਾ ਸੀ। ਉਹਨਾਂ ਦੀਆਂ ਅੱਖਾਂ ਅੱਗੇ ਤਅੱਸਬ ਦੀਆਂ ਲਹਿਰਾਂ ਸਨ। ਉਹ ਰੋਜ਼ ਸੁਣਦੇ ਸਨ ਕਿ ਖੁਦਾ ਇੱਕ ਹੈ, ਸਾਰਾ ਜਗਤ ਉਸ ਦੀ ਕਿਰਤ ਹੈ, ਪਰ ਹਿੰਦੂਆਂ ਨੂੰ ਖੁਦਾ ਦੇ ਪੁੱਤਰ ਤੇ ਆਪਣੇ ਭਰਾ ਨਹੀਂ ਸਨ ਸਮਝਦੇ। ਉਹਨਾਂ ਚੇਲਿਆਂ ਨੇ ਜਦੋਂ ਦੇਖਿਆ ਕਿ ਉਹਨਾਂ ਦਾ ਪੀਰ ਇੱਕ ਹਿੰਦੂ ਸੰਤ ਦੇ ਅੱਗੇ ਨਮਸਕਾਰ ਸੱਯਦ ਦਾ ਕਰਦਾ ਹੈ, ਫਿਰ ਵੀ ਪੀਰ ਵੀ ਮਾਮੂਲੀ ਨਹੀਂ, ਸਗੋਂ ਸੈਯਦ ਹੈ, ਜੋ ਉੱਚੀ ਕੁਲ ਦੇ ਸਤਿਕਾਰੇ ਹੋਏ ਮੁਸਲਮਾਨ ਹਨ। ਸਾਰੇ ਉਸ ਨੂੰ ਖੁਦਾ ਦੀਆਂ ਬਰਕਤਾਂ ਵਾਲਾ ਵਲੀ ਸਮਝ ਕੇ ਸੈਯਦ ਬੁੱਧੂ ਸ਼ਾਹ ਜੀ ਆਖਦੇ ਹਨ, ਇਹਨਾਂ ਕੀ ਲੋਹੜਾ ਮਾਰਿਆ, ਜੋ ਇੱਕ ਹਿੰਦੂ, ਦੂਸਰਾ ਛੋਟੀ ਉਮਰ ਦਾ, ਤੀਸਰਾ ਸਾਧੂ ਵੀ ਗ੍ਰਹਿਸਤੀ। ਐਸੇ ਪੁਰਸ਼ ਨੂੰ ਇੱਕ ਪੀਰ ਸਜਦਾ ਕਰੇ, ਇਹ ਕਿਵੇਂ ਹੋ ਸਕਦਾ ਹੈ? ਇੱਕ ਮਨਚਲੇ ਚੇਲੇ ਨੇ ਆਖ ਹੀ ਦਿੱਤਾ। ਉਸਦੇ ਮਨ ਵਿੱਚ ਗੱਲ ਰੱਖਣੀ ਚੰਗੀ ਨਾ ਸਮਝੀ। ਉਸਨੇ ਕਿਹਾ, ਪੀਰ ਜੀ, ਅਸੀਂ ਹੈਰਾਨ ਹਾਂ ਕਿ ਸੈਯਦ ਕਬੀਲੇ ਵਿੱਚੋਂ ਹੋ ਕੇ ਤੁਸਾਂ ਇੱਕ ਹਿੰਦੂ ਨੂੰ ਸਜਦਾ ਕਿਉਂ ਕੀਤਾ ਹੈ? ਕੀ ਇਹ ਪੀਰੀ ਤੇ ਇਸਲਾਮ ਦੀ ਨਿਰਾਦਰੀ ਨਹੀਂ? ਪੀਰ ਬੁੱਧੂ ਸ਼ਾਹ ਮੁਸਕਰਾ ਪਿਆ। ਉਸਨੇ ਗੁੱਸਾ ਨਹੀਂ ਕੀਤਾ। ਉਹ ਗੁੱਸਾ ਕਰਨ ਵਾਲੀ ਹਾਲਤ ਵਿੱਚ ਨਹੀਂ ਸੀ। ਉਹ ਤਾਂ ਪਿਆਰ ਵਿੱਚ ਭਿੱਜ ਗਿਆ ਸੀ। ਉਸਨੇ ਕਿਹਾ, ਇਹ ਹਿੰਦੂ ਨਹੀਂ ਹਨ, ਖੁਦਾ ਹਨ, ਭਗਵਾਨ ਹਨ। ਪਿਆਰ, ਸੇਵਾ, ਕੁਰਬਾਨੀ ਦੇ ਨਹੀਂ ਹਨ। ਇਹਨਾਂ ਦੀ ਤੇ ਮੇਰੀ ਅੱਗੇ ਦੀ ਸਾਂਝ ਹੈ, ਅੱਜ ਦੀ ਨਹੀਂ, ਜੁਗਾਂ ਤੋਂ ਮੈਂ ਇਹਨਾਂ ਦਾ ਚੇਲਾ ਪ੍ਰੇਮੀ ਹਾਂ। ਇਹਨਾਂ ਦੇ ਚਰਨਾਂ ਦੀ ਧੂੜ ਲੈ ਕੇ ਅੱਖਾਂ ਨੂੰ ਲਾਈਏ ਤਾਂ ਚੌਦਾਂ ਤਬਕ ਨਜ਼ਰ ਆਉਂਦੇ ਹਨ। ਇਹ ਮੇਰੇ ਮਾਹੀ ਹਨ, ਪ੍ਰੀਤਮ ਹਨ। ਮੇਰੀ ਆਤਮਾ ਇਹਨਾਂ ਨੂੰ ਭਾਲਦੀ ਹੋਈ ਦੀਵਾਨੀ ਹੋ ਰਹੀ ਹੈ। ਇਹ ਚੰਦ ਹਨ ਤੇ ਮੈਂ ਚਕੋਰ। ਇਹਨਾਂ ਪਾਸ ਨਾਮ ਰੂਪੀ ਅੰਮ੍ਰਿਤ ਦੀ ਸਵਾਂਦੀ ਬੂੰਦ ਹੈ। ਉਸ ਨੂੰ ਪ੍ਰਾਪਤ ਕਰਨ ਵਾਸਤੇ ਜੀਵ ਆਤਮਾ ਤੜਪਦਾ ਰਹਿੰਦਾ ਹੈ। ਤਅੱਸਬ ਦੀ ਪੱਟੀ ਅੱਖਾਂ ਤੋਂ ਖੋਲ੍ਹ ਕੇ ਧਿਆਨ ਨਾਲ ਦੇਖੋ, ਜ਼ਰੂਰ ਦੇਖੋ, ਇਹੋ ਹਨ ਖੁਦਾ। ਕੁਦਰਤ ਦਾ ਸੱਚਾ ਜੀਵਨ, ਸਾਰੀਆਂ ਰਿੱਧੀਆਂ ਸਿੱਧੀਆਂ, ਉਹ ਨੂਰ ਜਿਹੜਾ ਮੂਸੇ ਨੇ ਕੋਹਤੂਰ ਪਹਾੜ ਤੇ ਦੇਖਿਆ ਸੀ, ਉਹ ਬਲ ਜਿਹੜਾ ਸੁਲੇਮਾਨ ਪੈਗੰਬਰ ਦੇ ਸਾਰੇ ਕਾਰਜ ਸੁਆਰਦਾ ਰਿਹਾ ਸੀ। ਇਸ ਵਾਸਤੇ ਮੈਂ ਭੁੱਲ ਨਹੀਂ ਕਰ ਰਿਹਾ, ਭੁੱਲ ਤੁਸੀਂ ਕਰ ਰਹੇ ਹੋ, ਜਿਨ੍ਹਾਂ ਦੇ ਹਿਰਦਿਆਂ ਵਿੱਚ ਭਰਮ ਦੀ ਗੰਢ ਹੈ। ਸੈਯਦ ਬੁੱਧੂ ਸ਼ਾਹ ਦੀ ਜ਼ਬਾਨੋਂ ਐਸੇ ਬਚਨ ਸੁਣ ਕੇ ਚੇਲੇ ਹੈਰਾਨ ਤੇ ਸ਼ਰਮਿੰਦੇ ਜਿਹੇ ਹੋ ਗਏ। ਉਸੇ ਸਮੇਂ ਦਾਤੇ ਸਤਿਗੁਰੂ ਜੀ ਨੇ ਉਹਨਾਂ ਚੇਲਿਆਂ ਤੇ ਦਇਆ ਦ੍ਰਿਸ਼ਟੀ ਕੀਤੀ। ਇੱਕ ਵਾਰ ਨਿਗਾਹ ਭਰ ਕੇ ਤੱਕਿਆ। ਉਸ ਤੱਕਣੀ ਦੇ ਨਾਲ ਉਹਨਾਂ ਨੇ ਸਤਿਗੁਰੂ ਜੀ ਦੇ ਚਰਨ ਕਮਲਾਂ ਦੀ ਧੂੜੀ ਲੈ ਕੇ ਮੱਥੇ ਉੱਤੇ ਲਾਈ, ਨੈਣਾਂ ਨੂੰ ਲਾਈ। ਬਸ ਉਹ ਵੀ ਦੀਵਾਨੇ ਹੋ ਗਏ। ਉਹਨਾਂ ਨੂੰ ਵੀ ਸਤਿਗੁਰੂ ਜੀ ਪ੍ਰਤੱਖ ਖੁਦਾ ਰੂਪ ਦਿਸੇ। ਉਹ ਖੁਦਾ ਜਿਸ ਦੇ ਦੀਦਾਰਿਆਂ ਬਦਲੇ ਉਹਨਾਂ ਨੇ ਘਰ ਘਾਟ ਦਾ ਤਿਆਗ ਕੀਤਾ ਸੀ, ਸਾਰੇ ਦੁੱਖ ਛੱਡੇ ਸਨ ਤੇ ਸੈਯਦ ਬੁੱਧੂ ਸ਼ਾਹ ਨੂੰ ਪੀਰ ਮੰਨ ਕੇ ਉਹਦੀ ਸੇਵਾ ਕਰਦੇ ਸਨ। ਉਹਦੇ ਇਸ਼ਾਰੇ ਉੱਤੇ ਜਾਨ ਵਾਰਨ ਨੂੰ ਤਿਆਰ ਸਨ। ਪੀਰ ਨੂੰ ਵੀ ਮਿਲ ਗਿਆ ਤੇ ਚੇਲਿਆਂ ਨੂੰ ਵੀ ਉਹ ਖੁਦਾ ਮਿਲ ਗਿਆ। ਹੁਣ ਉਹ ਚਰਨ ਕਿਉਂ ਛੱਡਣ? ਹੁਣ ਤਾਂ ਪਤੰਗੇ ਵਾਂਗ ਨੂਰ ਦੀ ਸ਼ਮਾ ਉੱਤੋਂ ਜਾਨਾਂ ਵਾਰਨਗੇ।
ਰਾਜੇ ਲੋਕ ਹੋਰ ਹੈਰਾਨ ਹੋਏ। ਅਠਾਰਾਂ ਸਾਲ ਦੀ ਆਯੂ ਦਾ ਗੱਭਰੂ, ਪਰ ਪੈਰੀਂ ਪੈਂਦੇ ਹਨ ਸੈਯਦ ਬੁੱਧੂ ਸ਼ਾਹ ਵਰਗੇ ਪੀਰ। ਫਿਰ ਪੀਰ ਵੀ ਉਸ ਜਾਤੀ ਤੇ ਧਰਮ ਦੇ ਜੋ ਹਿੰਦੂਆਂ ਨਾਲ ਨਫ਼ਰਤ ਕਰਦੇ ਸਨ, ਜੋ ਸਿੱਖਾਂ ਦੇ ਜਾਨੀ ਦੁਸ਼ਮਣ ਸਨ। ਇਹਨਾਂ ਸੈਯਦਾਂ ਤੇ ਮੌਲਵੀਆਂ ਨੇ ਸਤਿਗੁਰੂ ਜੀ ਦੀ ਮਹਿਮਾ ਵਧਾ ਦਿੱਤੀ। ਸਾਰੇ ਨਾਹਨ ਪਰਬਤ ਵਿੱਚ ਉਸਤਤ ਹੋਣ ਲੱਗੀ। ਜਿੱਧਰ ਦੇਖਦੇ ਉਧਰ ਹੀ ਸਤਿਗੁਰੂ ਜੀ ਦਾ ਜਸ ਹੁੰਦਾ ਸੀ। ਸੈਯਦ ਬੁੱਧੂ ਸ਼ਾਹ ਤੇ ਉਹਦੇ ਚੇਲੇ ਤਾਂ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਰਹਿਣ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।